ਕੋਟਕਪੂਰਾ ਇਲਾਕੇ ਦੇ ਵਿੱਚ ਹਲਕੀ ਬਾਰਿਸ਼ ਤੋਂ ਬਾਅਦ ਸੰਘਣੀ ਧੁੰਦ ਛਾਈ ਰਹੀ ਹੈ। ਇਸ ਧੁੰਦ ਨੇ ਜਿੱਥੇ ਕਿ ਸ਼ੀਤ ਲਹਿਰ ਨੂੰ ਵਧਾ ਦਿੱਤਾ, ਉੱਥੇ ਹੀ ਇਹ ਕਣਕ ਸਮੇਤ ਹੋਰ ਫਸਲਾਂ ਦੇ ਲਈ ਵੀ ਲਾਭਦਾਇਕ ਸਾਬਿਤ ਹੋਵੇਗਾ। ਪਿਛਲੇ ਕੁਝ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਤੇਜ਼ ਧੁੱਪ ਨਿਕਲ ਰਹੀ ਸੀ, ਜਿਸ ਕਰਕੇ ਦਿਨ ਵੇਲੇ ਮੌਸਮ ਗਰਮ ਹੋਣ ਲੱਗ ਪਿਆ ਸੀ ਅਤੇ ਹੁਣ ਪਿਛਲੇ ਦੋ ਦਿਨਾਂ ਤੋਂ ਬੱਦਲਵਾਈ ਵਾਲੇ ਮੌਸਮ ਤੇ ਹਲਕੀ ਬਾਰਿਸ਼ ਤੋਂ ਬਾਅਦ ਅੱਜ ਸਵੇਰੇ ਸੰਘਣੀ ਧੁੰਦ ਪਈ ਹੈ, ਜਿਸ ਕਾਰਨ ਇਲਾਕੇ ਦੇ ਵਿੱਚ ਠੰਡ ਦੀ ਲਹਿਰ ਵੱਧ ਗਈ ਹੈ ਤੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਜਦੋਂ ਇਸ ਮੁੱਦੇ ਤੇ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਵੇਂ ਮੀਂਹ ਕਾਰਨ ਕਣਕ ਦੀ ਕੁਝ ਫਸਲ ਡਿੱਗ ਗਈ ਹੈ, ਪਰ ਧੁੰਦ ਕਾਰਨ ਫਸਲ ਨੂੰ ਬਹੁਤ ਫਾਇਦਾ ਹੋਵੇਗਾ। ਉਹਨਾਂ ਕਿਹਾ ਹੈ ਕਿ ਧੁੰਦ ਕਾਰਨ ਕਣਕ ਦੀ ਫਸਲ ਦਾ ਝਾੜ ਵਧਣ ਦੀ ਵੀ ਉਮੀਦ ਹੈ।
ਇਹ ਮੀਂਹ ਦਾ ਜੀ ਫਸਲਾਂ ਵਾਸਤੇ ਕਈ ਫਸਲਾਂ ਦਾ ਬਹੁਤ ਲਾਹੇਵੰਦ ਆ, ਕਈਆਂ ਨੂੰ ਨੁਕਸਾਨਦੇਹ ਵੀ ਆ। ਜਿਵੇਂ ਕਣਕਾਂ ਕਿਹੜੀਆਂ ਡਿੱਗ ਪਈਆਂ, ਉਹਨਾਂ ਦਾ ਕੋਈ ਇੱਕ ਦੋ ਪਰਸੈਂਟ ਨੁਕਸਾਨ ਹੋ ਸਕਦਾ, ਜਿਹੜੀਆਂ ਖੜੀਆਂ ਕਣਕਾਂ ਉਹਨਾਂ ਦਾ ਫਾਇਦਾ ਹੋ ਸਕਦਾ। ਤੇ ਧੁੰਦ ਨਾਲ ਜੇ ਠੰਡ ਲਗਾਤਾਰ ਪੰਜ ਸੱਤ ਦਿਨ ਪੈਂਦੀ ਹੈ ਤਾਂ ਕੋਈ ਝਾੜ ਦਾ ਵਧਣ ਦੀ ਸੰਭਾਵਨਾ ਬਣ ਜਾਂਦੀ ਹੈ।
ਤੇ ਅਗਰ ਮੀਂਹ ਕੋਈ ਤੇਜ਼ ਆਉਂਦਾ ਜਾਂ ਗੜੇਮਾਰੀ ਹੁੰਦੀ ਹੈ, ਉਹਦਾ ਨੁਕਸਾਨ?
ਉਦੋਂ ਤਾਂ ਨੁਕਸਾਨ ਹੈਗਾ ਹੀ ਹੈ ਜੀ ਫਿਰ।
ਹੁਣ ਤੁਹਾਨੂੰ ਕਿਵੇਂ ਲੱਗਦਾ?
ਹੁਣ ਕੇਰਾਂ ਤਾਂ ਠੀਕ ਆ ਲੱਗਦਾ ਜੀ, ਵੈਸੇ ਮੌਸਮ ਗਰਮੀ ਬਹੁਤ ਸੀਗੀ, ਮੌਸਮ ਠੰਡਾ ਹੋ ਗਿਆ, ਇਹਦਾ ਕੋਈ ਬ- ਫਰਕ ਪਊਗਾ। ਕੋਈ ਬਾਗਾਂ ਦਾ ਨੁਕਸਾਨ ਜ਼ਰੂਰ ਹੈਗਾ, ਕਿਉਂ ਬਾਗਾਂ ਤੇ ਹੁਣ ਫੋਟਾਰੇ ਦੀ ਰੁੱਤ ਆ, ਉਹਨਾਂ ਦਾ ਕੋਈ ਤੇਲਾ ਚੱਪਾ ਪੈ ਸਕਦਾ ਜਾਂ ਕੋਈ ਬਿਮਾਰੀ ਲੱਗ ਸਕਦੀ ਆ, ਕੋਈ ਗੋੜ ਗੜਾਈ ਕਰਨੀ ਹੁੰਦੀ ਆ ਕਿਸੇ ਨੇ, ਸੋ ਕੱਟਣੀ ਹੁੰਦੀ ਆ, ਉਹਨਾਂ ਦਾ ਨੁਕਸਾਨ ਹੈਗਾ ਇਕੱਲਾ ਮਾੜਾ ਮੋਟਾ, ਉਹ ਵੀ ਇੱਕ ਦੋ ਪਰਸੈਂਟ। ਜਾਂ ਛੋਲਿਆਂ ਦਾ ਨੁਕਸਾਨ ਹੈਗਾ, ਛੋਲਾ ਵੈਸੇ ਛੋਲਾ ਆਪਣੇ ਏਰੀਏ 'ਚ ਨਹੀਂ ਬੀਜਿਆ ਜਾਂਦਾ। ਜਾਂ ਸਬਜ਼ੀਆਂ ਜੇ ਕੋਈ ਲਾਈਆਂ ਕਿਸੇ ਨੇ ਜਾਂ ਉਹ ਆਲੂ ਪੱਟ ਕੇ ਕੋਈ ਮੱਕੀ ਬੀਜੀ ਆ ਜਾਂ ਉਹਦਾ ਨੁਕਸਾਨ ਆ, ਕਰੰਟ ਕਰੰਟ ਹੋ ਜਾਂਦੀ, ਹੋਰ ਤਾਂ ਵੈਸੇ ਫਾਇਦਾ ਹੀ ਹੁੰਦਾ, ਨੁਕਸਾਨ ਮੀਂਹ ਦਾ ਤਾਂ ਹੁੰਦਾ ਹੀ।
ਜੀ ਕੀ ਨਾਂ ਔਰ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਦਲੇਰ ਸਿੰਘ ਮੇਰਾ ਨਾਂ, ਕੋਠੇ ਝਾਲੀਵਾਲਾਂ 'ਚ ਰਹਿਣ ਵਾਲਾ।
ਅਹ ਬਾਬਾ ਜੀ, ਅੱਜ ਜਿਹੜੀ ਆ ਹੁਣ ਬੀਤੇ ਦਿਨ ਮੀਂਹ ਪਿਆ, ਅੱਜ ਧੁੰਦ ਵੀ ਬਹੁਤ ਪਈ ਹੈ, ਖੇਤਾਂ ਦੇ ਵਿੱਚ ਬਾਦਰ ਪਈ ਹੋਈ ਹੈ, ਕੀ ਇਹਦਾ ਕੀ ਪ੍ਰਭਾਵ ਫਸਲਾਂ ਤੇ?
ਇਹਦਾ ਜੀ ਬਹੁਤ ਵਧੀਆ ਕੇਰਾਂ ਲਾਹੇਵੰਦ ਹੈ ਤੇ ਕੋਈ ਕੋਈ ਕਣਕ ਤੇ ਕੋਈ ਕੋਈ ਡਿੱਗੀ ਆ ਮਾੜੀ ਮੋਟੀ ਬਸ, ਕੋਈ ਐਡਾ ਨੁਕਸਾਨ ਆ ਵੈਸੇ ਨਹੀਂ ਦਾ ਕੰਮ।
ਨਾ ਇਹ ਕੋਈ ਫਸਲਾਂ ਦੇ ਜਿਹੜਾ ਝਾੜ ਆ, ਉਹਦੇ ਫਰਕ ਪਊਗਾ?
ਹਾਂ, ਪਊਗਾ ਜੀ, ਠੰਡ ਕਰਕੇ ਮਨ ਜੋ ਮਣ ਵਧੂਗੀ।
ਅਗਰ ਜੇ ਮੀਂਹ ਹੁਣ ਕਿਤੇ ਫੇਰ ਪੈ ਜਾਂਦਾ ਤਾਂ ਉਹਦਾ ਕੀ ਫਰਕ ਪਊਗਾ ਫਸਲਾਂ ਤੇ?
ਉਹਦਾ ਜੇ ਹੁਣ ਗਲਤ ਪੈ ਜਾਂਦਾ ਤਾਂ ਨੁਕਸਾਨ ਸੀਗਾ, ਜੇ ਸਹੀ ਪੈਂਦਾ ਠੀਕ ਸੀ।